ਅਨਮੋਲ ਗਗਨ, ਚਿੰਤਾ ਨਾ ਕਰ, ਤੈਨੂੰ ਜ਼ਮਾਨਤ ਜ਼ਬਤ ਕਰਵਾ ਕੇ, ਤੇਰੀ ਪਾਰਟੀ ਤੈਨੂੰ ਟਿਕਟ ਦਿੰਦੀ ਨਹੀਂ, ਠੀਕ ਹੈ ਨਾ? ਤੈਨੂੰ ਮੰਤਰੀ ਪਦ ਤੋਂ ਲਾਹਤਾ, ਉਹ ਤੈਨੂੰ ਕਿਉਂ ਲਾਹਿਆ, ਤੈਨੂੰ ਸਭ ਪਤਾ ਅਨਮੋਲ ਗਗਨ ਮਾਨ। ਪਰ ਮੇਰੀ ਆਪ ਜੀ ਨੂੰ ਬੇਨਤੀ ਹੈ ਵੀ ਦੋ ਹਜ਼ਾਰ ਸਤਾਈ ਚ ਜੇ ਟਿਕਟ ਮਿਲ ਗਈ ਨਾ, ਤੇ ਮੈਂ ਤਾਂ ਇੱਛਾ ਰੱਖਦਾ ਟਿਕਟ ਮਿਲੇ, ਜ਼ਮਾਨਤ ਜ਼ਬਤ ਕਰਾ ਕੇ ਤੈਨੂੰ ਜਿਹੜੇ kharar ਵਾਸੀ ਤੈਨੂੰ ਘਰ ਨੂੰ ਵਾਪਸ ਭੇਜਣਗੇ। ਅਨਮੋਲ ਗਗਨ ਮਾਨ ਨੇ ਕਿਹਾ ਸੀਗਾ ਕਿ ਚਿੱਠੀ ਲਿਖੀ ਤਦ ਤੱਕ ਅਖਬਾਰਾਂ ਛਪੀ ਕਿ ਮੇਰੇ ਸਰਕਾਰੀ ਜਿਹੜਾ ਘਰ ਹੈ ਉਧਰ ਸਵਿਮਿੰਗ ਪੂਲ ਬਣਾਇਆ ਜਾਵੇ। ਹੁਣ ਸਰਕਾਰੀ ਘਰ ਸਵਿਮਿੰਗ ਪੂਲ ਤਾਂ ਬਣਿਆ ਨਹੀਂ, ਪਰ kharar ਸ਼ਹਿਰ, ਕੁਰਾਲੀ ਸ਼ਹਿਰ ਤੇ ਬਾਕੀ ਜਿਹੜੇ ਪਿੰਡਾਂ ਦੇ ਮਾਜਰੀ ਬਲਾਕ ਦੇ ਪਿੰਡ ਹੈ, ਸਾਰੀ ਜਗ੍ਹਾ ਨੇ ਕਈ ਜਗ੍ਹਾ ਤਲਾਬ ਤੇ ਸਵਿਮਿੰਗ ਪੂਲ ਬਣਾਤੇ, ਲੋਕਾਂ ਦਾ ਬੁਰਾ ਹਾਲ ਕਰਤਾ। kharar ਸ਼ਹਿਰ ਦੇ ਅੰਦਰ ਮੇਨ ਰੋਡ, kharar Landran road, Arya road, ਝੁੰਗੀਆਂ road ਜਾਂ ਫਿਰ ਨਿੱਜਰ ਰੋਡ ਔਰ ਉਸ ਤੋਂ ਬਾਅਦ ਨਿਕਲਦੀਆਂ ਗਲੀਆਂ, ਹਰ ਜਗ੍ਹਾ ਬੁਰਾ ਹਾਲ ਹੈ। ਔਰ ਇਹ ਕੁਦਰਤੀ ਮਾਰ ਨਹੀਂ ਹੈ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਨਲਾਇਕੀ ਦੀ ਮਾਰ ਹੈ। ਸਾਡੇ kharar ਸ਼ਹਿਰ ਦੇ ਅੰਦਰ, kharar ਵਿਧਾਨ ਸਭਾ ਅੰਦਰ ਆਫਤ ਹੈਗੀ ਹੈ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਨਲਾਇਕੀ ਕਰਕੇ। ਮੀਂਹ ਦੀ ਆਫਤ ਹੈਗੀ ਹੈ, ਠੀਕ ਹੈ, ਪਰ ਮੀਂਹ ਦੀ ਆਫਤ ਸਰਕਾਰ ਦੀ ਨਲਾਇਕੀ ਕਰਕੇ ਹੈ, ਕੁਦਰਤ ਕਰਕੇ ਨਹੀਂ ਹੈ। ਕੁਦਰਤ ਨੇ ਮੀਂਹ ਪਾਇਆ, ਬਾਰਿਸ਼ ਆਈ ਔਰ ਚਲਾ ਗਿਆ। ਹੁਣ kharar ਲਾਂਡਰਾ ਰੋਡ ਦਾ ਹਾਲ ਕੋਈ ਪਹਿਲੀ ਵਾਰ ਬੁਰਾ ਨਾ ਹੋਇਆ, ਪਿਛਲੀ ਬਰਸਾਤ 'ਚ ਵੀ ਹੋਇਆ, ਉਸ 'ਚੋਂ ਪਿਛਲੀ 'ਚ ਵੀ ਹੋਇਆ, ਉਸ ਤੋਂ ਪਿਛਲੀ 'ਚ ਹੋਇਆ। ਅਨਮੋਲ ਗਗਨ ਮਾਨ ਜਦ ਤੋਂ ਐਮਐਲਏ ਬਣੀ ਆਮ ਆਦਮੀ ਪਾਰਟੀ ਸਰਕਾਰ ਹੈ, ਇਹ ਤੀਜਾ ਮੌਸਮ ਦੀ ਜਿਹੜੀ ਹੈ ਮਾਰ ਆਈ ਹੈ, ਤੀਜੀ ਮੌਸਮ ਦੀ ਮਾਰ ਆਈ ਹੈ, ਤੇ ਤੀਜੀ ਮਾਰ ਆਈ ਹੈ ਤੇ ਦੋ ਮਾਰਾਂ 'ਚ ਤੁਸੀਂ ਕਿਉਂ ਨਹੀਂ ਜਾਗੇ? ਗਰਮੀਆਂ 'ਚ ਬਿਜਲੀ ਦੇ ਕੱਟ ਲੱਗਦੇ ਨੇ, ਪਾਣੀ ਪੀਣ ਨੂੰ ਨਹੀਂ ਮਿਲਦਾ, ਬਰਸਾਤ 'ਚ ਇੰਨਾ ਪਾਣੀ ਹੋ ਜਾਂਦਾ ਤਾਂ ਵੀ ਪਾਣੀ ਨਹੀਂ ਪੀ ਪਾਉਂਦੇ, ਗੰਦਲਾ ਪਾਣੀ ਤੁਸੀਂ ਪੀ ਨਹੀਂ ਸਕਦੇ। ਸੋ ਇਹ ਜਿਹੜੀ kharar ਵਿਧਾਨ ਸਭਾ ਹੈ, ਇਹਦੇ ਉੱਪਰ ਇਸ ਵਕਤ ਕੁਦਰਤ ਦੀ ਮਾਰ ਨਹੀਂ ਹੈ, ਆਮ ਆਦਮੀ ਪਾਰਟੀ ਅਨਮੋਲ ਗਗਨ ਮਾਨ ਦੀ ਨਲਾਇਕੀ ਦੀ ਮਾਰ ਹੈ। ਹੁਣ ਤਾਂ ਤਿਊੜ ਪਿੰਡ ਦਾ ਇੱਕ ਹੋਰ ਕੇਸ ਆ ਗਿਆ, ਬੰਦੇ ਨੇ ਕਹਿ ਤਾ ਜੀ ਇੱਥੇ ਜ਼ਮੀਨ ਖਰੀਦੀ ਅਨਮੋਲ ਗਗਨ ਮਾਨ ਨੇ, ਉਹ ਬੰਦਾ ਪੁਲਿਸ ਚੱਕ ਕੇ ਲੈ ਗਈ। ਦੱਸੋ, ਅੱਜ ਕੋਈ ਇਲਜ਼ਾਮ ਵੀ ਨਹੀਂ ਲਾ ਸਕਦਾ, ਪੁਲਿਸ ਕਿਲੋ ਚੱਕ ਕੇ ਲੈ ਕੇ ਚਲੇ ਗਈ, ਫਿਰ ਮਾਫੀ ਮੰਗਵਾਈ ਉਸ ਤੋਂ, ਵੀਡੀਓ ਰਿਕਾਰਡ ਕੀਤਾ। ਇੱਕ ਗੱਲ ਪੱਕੀ ਹੈ ਕਿ ਅਸੀਂ ਦੋ ਹਜ਼ਾਰ ਸਤਾਈ ਤੱਕ ਵੇਟ ਨਹੀਂ ਕਰਨੀ, ਹੋਰ ਥੋੜ੍ਹੇ ਦਿਨ ਰੁਕ ਕੇ ਅਸੀਂ ਸੜਕਾਂ ਤੇ ਉਤਰਾਂਗੇ, ਸੰਘਰਸ਼ ਕਰਾਂਗੇ ਤੇ ਨੱਕ ਰਗੜਵਾ ਕੇ ਜਿਹੜਾ ਹੈਗਾ kharar ਵਿਧਾਨ ਸਭਾ, kharar ਸ਼ਹਿਰ, ਕੁਰਾਲੀ, ਮਾਜਰੀ ਦੇ ਪਿੰਡਾਂ ਦੀ ਸਾਰੀ ਸਾਰੀ ਜਿਹੜੀ ਨਿਆਗੋਂ ਮਿਊਨਿਸਪੈਲਿਟੀ, ਕਾਂਸਲ, ਨਾਡਾ, ਕਰੋੜਾਂ, ਇਹਨਾਂ ਦੇ ਹਾਲਾਤਾਂ ਨੂੰ ਠੀਕ ਕਰਾ ਕੇ ਰਵਾਂਗੇ।
Vineet Joshi ਜੀ, ਜੋ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਉਹ kharar ਨੂੰ ਲੈ ਕੇ ਹਮੇਸ਼ਾ ਹੀ ਮੁੱਦੇ ਚੱਕਦੇ ਆਏ ਨੇ। kharar ਦੇ ਵਿੱਚ ਬਹੁਤ ਮੁੱਦੇ ਉਹਨਾਂ ਵੱਲੋਂ ਚੱਕੇ ਵੀ ਗਏ ਨੇ ਤੇ ਇਹ ਮੀਡੀਆ ਦੇ ਹੈੱਡ ਵੀ ਨੇ। ਸੋ ਇਹਨਾਂ ਦੇ ਨਾਲ ਗੱਲਬਾਤ ਕਰਦੇ ਆ kharar ਨੂੰ ਲੈ ਕੇ ਅਤੇ kharar ਦੇ ਜੋ ਹਾਲਾਤ ਚੱਲ ਰਹੇ ਨੇ ਉਹਨਾਂ ਨੂੰ ਲੈ ਕੇ। ਸਭ ਤੋਂ ਪਹਿਲਾਂ ਤਾਂ ਤੁਹਾਡਾ ਪੰਜ Dariya News ਦੇ ਵਿੱਚ ਸਵਾਗਤ।
ਧੰਨਵਾਦ ਜੀ, ਪੰਜ Dariya News ਦਾ ਧੰਨਵਾਦ, ਹਰਪ੍ਰੀਤ ਜੀ ਦਾ ਧੰਨਵਾਦ, ਦਵਿੰਦਰ ਜੀ ਦਾ ਧੰਨਵਾਦ ਵੀ ਸਾਡਾ ਇੰਟਰਵਿਊ ਕਰਕੇ ਤੁਸੀਂ ਮਾਣ ਬਖਸ਼ਿਆ। kharar kharar ਸ਼ਹਿਰ, ਜਦ kharar ਇਹਦਾ ਨਾਂ ਜੁੜਦਾ ਹੈ ਸਾਨੂੰ ਲੱਗਦਾ ਹੈ ਕਿ ਚੰਡੀਗੜ੍ਹ ਦੇ ਨਾਲ ਇੱਕ ਸ਼ਹਿਰ, ਜਿਹੜਾ ਸ਼ਹਿਰ ਜਿਵੇਂ ਟਵਿਨ ਸਿਟੀਜ਼ ਕਹਿੰਦੇ ਨਾ ਵੀ ਭੈਣ ਭਰਾ ਨੇ, ਇਸ ਤਰ੍ਹਾਂ ਚੰਡੀਗੜ੍ਹ ਦੇ ਇਹੋ ਜਿਹੇ ਸ਼ਹਿਰ। ਲੇਕਿਨ ਉੱਥੇ ਵਾਸਤਵਿਕਤਾ ਤੌਰ ਤੇ, ਰਿਐਲਿਟੀ ਤੌਰ ਤੇ ਚੰਡੀਗੜ੍ਹ ਤੋਂ ਬਿਲਕੁਲ ਰਿਵਰਸ ਹੈ। ਹਾਂ, ਜਿਵੇਂ ਚੰਡੀਗੜ੍ਹ ਦੇ ਘਰ ਨੇ, ਉੱਥੇ ਵੀ ਘਰ ਨੇ। ਜਿਵੇਂ ਚੰਡੀਗੜ੍ਹ 'ਚ ਫਲੈਟ ਨੇ, ਉੱਥੇ ਵੀ ਫਲੈਟ ਨੇ। ਪਰ ਜਿਵੇਂ ਚੰਡੀਗੜ੍ਹ ਸੜਕਾਂ ਨੇ, ਉੱਥੇ ਸੜਕਾਂ ਨਹੀਂ ਨੇ। ਜਿਵੇਂ ਚੰਡੀਗੜ੍ਹ 'ਚ ਪੀਣ ਦਾ ਪਾਣੀ ਹੈ, ਉਹੋ ਜਿਹਾ ਪੀਣ ਦਾ ਪਾਣੀ ਉੱਥੇ ਨਹੀਂ ਹੈ। ਜਿਵੇਂ ਚੰਡੀਗੜ੍ਹ ਚੌਵੀ ਘੰਟੇ ਬਿਜਲੀ ਮਿਲਦੀ ਹੈ, ਉੱਥੇ ਨਹੀਂ ਹੈ। ਸੋ ਉੱਥੇ ਦਾ ਹਾਲ ਬੇਹਾਲ ਹੈ, ਬੁਰਾ ਹਾਲ ਹੈ। ਅਸੀਂ ਦੇਖੋ, ਇਸ ਵਕਤ ਅਸੀਂ ਚੱਲ ਰਹੇ ਹਾਂ ਮੌਨਸੂਨ ਮੌਸਮ ਦੇ ਅੰਦਰ। ਹੁਣ ਪੰਜਾਬ ਦੇ ਅੰਦਰ ਕੁਦਰਤੀ ਮਾਰ ਵੱਜੀ ਹੋਈ ਹੈ। ਲਗਭਗ ਮਤਲਬ ਕਈ ਜ਼ਿਲ੍ਹੇ ਜਿਹੜਾ ਹੈਗੇ ਨੇ ਨਾ, ਸਾਢੇ ਅੱਠ ਸੌ ਪਿੰਡ ਬਾੜ੍ਹ ਦੀ ਚਪੇਟ 'ਚ ਆ ਗਏ ਨੇ, ਬਾਕੀ ਇਫੈਕਟ ਹੋ ਗਏ ਨੇ, ਕਈ ਸੌ ਪਿੰਡ ਹੋਰ ਇਫੈਕਟ ਹੋ ਗਏ ਨੇ, ਕਈ ਜ਼ਿਲ੍ਹੇ ਬਾੜ੍ਹ ਚਪੇਟ 'ਚ ਨੇ। ਆਰਮੀ ਲੱਗੀ ਹੋਈ ਹੈ, ਹੈਲੀਕਾਪਟਰ ਆਰਮੀ ਦੇ ਲੱਗੇ ਹੋਏ ਨੇ। ਪੰਜਾਬ ਸਰਕਾਰ ਨੇ ਇੱਕ ਆਪਣਾ ਹੈਲੀਕਾਪਟਰ ਵੀ ਲਾਤਾ, ਆਰਮੀ ਨੇ ਆਪਣੇ ਬਾਰਾਂ ਪੰਦਰਾਂ ਹੈਲੀਕਾਪਟਰ ਲਾਤੇ, ਐਟੋਰ ਮਸ਼ੀਨਾਂ ਲਾਤੀਆਂ। ਪੂਰੇ ਪੰਜਾਬ 'ਚ ਆਫਤ ਹੈ ਕੁਦਰਤ ਕਰਕੇ, ਲੇਕਿਨ ਸਾਡੇ kharar ਸ਼ਹਿਰ ਦੇ ਅੰਦਰ, kharar ਵਿਧਾਨ ਸਭਾ ਅੰਦਰ ਆਫਤ ਹੈਗੀ ਹੈ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਨਲਾਇਕੀ ਕਰਕੇ। ਮੀਂਹ ਦੀ ਆਫਤ ਹੈਗੀ ਹੈ, ਠੀਕ ਹੈ, ਪਰ ਮੀਂਹ ਦੀ ਆਫਤ ਸਰਕਾਰ ਦੀ ਨਲਾਇਕੀ ਕਰਕੇ ਹੈ, ਕੁਦਰਤ ਕਰਕੇ ਨਹੀਂ ਹੈ। ਕੁਦਰਤ ਨੇ ਮੀਂਹ ਪਾਇਆ, ਬਾਰਿਸ਼ ਆਈ ਔਰ ਚਲਾ ਗਿਆ। ਹੁਣ ਚੰਡੀਗੜ੍ਹ ਵੀ ਮੀਂਹ ਪੈਂਦਾ, ਪੰਚਕੂਲਾ ਵੀ ਮੀਂਹ ਪੈਂਦਾ, ਮੋਹਾਲੀ ਵੀ ਮੀਂਹ ਪੈਂਦਾ, ਪਰ ਪਾਣੀ ਆਂਦਾ, ਆਲਮੋਸਟ ਨਿਕਲ ਜਾਂਦਾ। ਕੁਝ ਥਾਵਾਂ ਤੇ ਮੋਹਾਲੀ ਇਕੱਠਾ ਹੁੰਦਾ ਪਰ ਨਿਕਲ ਜਾਂਦਾ। ਪਰ kharar ਹਰ ਗਲੀ, ਹਰ ਰੋਡ, ਹਰ ਮੁਹੱਲੇ 'ਚ ਪਾਣੀ ਖੜਾ ਹੋ ਜਾਂਦਾ। ਸਭ ਤੋਂ ਵੱਡੀ ਚਰਚਾ ਜਿਹੜੀ ਜੇ ਆਪਾਂ kharar ਦੀ ਕਰੀਏ ਤੇ ਸਾਡੀ kharar ਲਾਂਡਰਾਂ ਰੋਡ ਦੀ ਆਉਂਦੀ ਹੈ। kharar ਲਾਂਡਰਾਂ ਰੋਡ ਤਾਂ ਮੈਂ ਕਹਿੰਦਾ ਜੀ ਪਿਛਲੇ ਕੁਝ ਦਿਨਾਂ 'ਚੋਂ ਸ਼ਾਇਦ ਨੈਸ਼ਨਲ ਨਿਊਜ਼ 'ਚ ਵੀ ਆ ਗਿਆ ਹੋਣਾ। kharar ਲਾਂਡਰਾਂ ਰੋਡ ਤੇ ਬੱਸ ਸਰਵਿਸ ਰੁਕ ਗਈ ਹੋਈ ਹੈ, ਕਿਉਂਕਿ ਸੀਟੀਯੂ ਦੀ ਬੱਸ ਇੱਕ ਵਾਰ ਸ਼ਿਵਾਲਿਕ ਸਿਟੀ ਦੇ ਅੱਗੇ ਫਸ ਗਈ ਔਰ ਉਸ ਤੋਂ ਬਾਅਦ ਨਿਕਲ ਨਹੀਂ ਪਾਈ। ਅੱਜ kharar ਲਾਂਡਰਾਂ ਦੇ ਲੈਫਟ, ਲਾਂਡਰਾਂ ਰੋਡ ਦੇ ਲੈਫਟ ਔਰ ਰਾਈਟ ਦੋਨੋਂ ਪਾਸੇ ਬਹੁਤ ਸਾਰੀ ਸੁਸਾਇਟੀਜ਼ ਨੇ, ਬਹੁਤ ਸਾਰੇ ਸੈਕਟਰ ਕੱਟੇ ਹੋਏ ਨੇ, ਬਹੁਤ ਸਾਰੀ ਕਲੋਨੀਆਂ ਵਸੀਆਂ ਹੋਈਆਂ ਔਰ ਉਹਨਾਂ ਕਲੋਨੀਆਂ ਦੇ ਲੋਕਾਂ ਦਾ ਆਣਾ ਜਾਣਾ ਦੁਰਭਰ ਹੋ ਗਿਆ। ਜਿਹੜੀ ਤਾਂ ਜੇ kharar ਵਾਲੇ ਪਾਸੋਂ ਲਾਂਡਰਾ ਜੋ ਖੱਬੇ ਹੱਥ ਜਿਹੜੀ ਕਲੋਨੀ ਆਉਂਦੀ ਹੈ, ਉਹਨਾਂ ਤੋਂ ਫਿਰ ਵੀ ਪਿੱਛੋਂ ਪਿੱਛੋਂ ਕੋਈ ਰਸਤਾ ਲੱਭ ਜਾਊਗਾ ਚੰਡੀਗੜ੍ਹ ਜਾਣ ਨੂੰ, ਮੋਹਾਲੀ ਜਾਣ ਨੂੰ, ਪੰਚਕੂਲਾ ਜਾਣ ਨੂੰ। ਪਰ ਜਿਹੜੀਆਂ kharar ਤੋਂ ਲਾਂਡਰਾ ਜੋ ਸੱਜੇ ਪਾਸੇ ਦੀ ਕਲੋਨੀ ਉਹਨਾਂ ਨੂੰ ਤਾਂ kharar ਰੋਡ ਤੋਂ ਹੋ ਕੇ ਜਾਣਾ ਪੈਣਾ। ਜੇ kharar ਰੋਡ ਤੋਂ ਉਹਨਾਂ ਨੂੰ ਹੋ ਕੇ ਜਾਣਾ ਹੈ, kharar ਲਾਂਡਰਾ ਰੋਡ ਤੋਂ ਹੋ ਕੇ ਜਾਣਾ, ਉਹਦਾ ਬਹੁਤ ਬੁਰਾ ਹਾਲ ਹੈ। ਔਰ ਇੰਨਾ ਬੁਰਾ ਹਾਲ ਹੈ ਕਿ ਵੀ ਲੋਕ ਪ੍ਰੋਟੈਸਟ ਕਰ ਰਹੇ, ਧਰਨੇ ਪ੍ਰਦਰਸ਼ਨ ਕਰ ਰਹੇ, ਸਰਕਾਰ ਤੇ ਜੂੰ ਨਹੀਂ ਰੇਂਗ ਰਹੀ। ਹੁਣ ਇਸ ਇਹ kharar ਲਾਂਡਰਾ ਰੋਡ ਦਾ ਹਾਲ ਕੋਈ ਪਹਿਲੀ ਵਾਰ ਬੁਰਾ ਨਾ ਹੋਇਆ, ਪਿਛਲੀ ਬਰਸਾਤ 'ਚ ਵੀ ਹੋਇਆ, ਉਸ ਤੋਂ ਪਿਛਲੀ 'ਚ ਵੀ ਹੋਇਆ, ਉਸ ਤੋਂ ਪਿਛਲੀ 'ਚ ਹੋਇਆ। Anmol Gagan Maan ਜਦ ਤੋਂ ਐਮਐਲਏ ਬਣੀ ਆਮ ਆਦਮੀ ਪਾਰਟੀ ਸਰਕਾਰ ਹੈ, ਇਹ ਤੀਜਾ ਮੌਸਮ ਦੀ ਜਿਹੜੀ ਹੈ ਮਾਰ ਆਈ ਹੈ, ਤੀਜੀ ਮੌਸਮ ਦੀ ਮਾਰ ਆਈ ਹੈ। ਤੇ ਤੀਜੀ ਮਾਰ ਆਈ ਹੈ ਤੇ ਦੋ ਮਾਰਾਂ 'ਚ ਤੁਸੀਂ ਕਿਉਂ ਨਹੀਂ ਜਾਗੇ? ਇਸ ਤਰ੍ਹਾਂ ਹੀ ਜੇ kharar ਨੂੰ ਤੁਸੀਂ ਲਾਂਡਰਾ ਰੋਡ ਛੱਡ ਦਿਓ, ਅੱਗੇ ਆ ਜਾਓ, ਉਹਦੇ ਵੀ ਇੱਕ ਪੈਰਲਲ ਜਾਓ ਤੇ ਇੱਕ ਦੂਜੇ ਪਾਸੇ ਨਿੱਜਰ ਚੌਂਕ ਦੇ ਨਾਲ ਨਿੱਜਰ ਰੋਡ ਪੈਂਦੀ ਹੈ। ਹੁਣ ਨਿੱਜਰ ਰੋਡ ਉਹ ਪੂਰੀ ਲੰਬੀ ਰੋਡ ਹੈ, ਉੱਤੇ ਬਹੁਤ ਸਾਰੀ ਸੁਸਾਇਟੀਆਂ, ਬਹੁਤ ਸਾਰੀ ਕਲੋਨੀ ਵਸੀ, ਐਲ ਆਈ ਸੀ ਕਲੋਨੀ, ਉਹ ਆਖਿਰ ਤੱਕ ਪਿੰਡਾਂ ਤੱਕ ਜਾ ਕੇ ਬਰੇੜੀ ਕਿਤੇ ਚਲੇ ਜਾਂਦੀ ਹੈ ਕਿਤੇ ਤੱਕ। ਹੁਣ ਉੱਥੇ ਤਾਂ ਲਾਂਡਰਾ ਰੋਡ ਤੇ ਫੇਰ ਵੀ ਟ੍ਰੈਫਿਕ ਚੱਲਦਾ ਹੋਣਾ, ਉੱਥੇ ਚੱਲਣਾ ਹੀ ਮੁਸ਼ਕਲ ਹੋ ਗਿਆ। ਇਹ ਨਹੀਂ ਪਤਾ ਲੱਗਦਾ, ਇੰਨਾ ਉੱਥੇ ਗਾਰਾ ਹੋ ਜਾਂਦਾ ਹੈ ਕਿ ਇਹ ਇਹ ਝੋਨੇ ਦਾ ਗਾਰਾ ਹੈ ਕਿ ਇਹ ਸੜ ਇਹ ਇਹ ਸੜਕ ਦੇ ਉੱਪਰ ਮਿੱਟੀ ਦਾ ਗਾਰਾ ਹੈ, ਪਤਾ ਨਹੀਂ ਲੱਗਦਾ, ਐਡਾ ਬੁਰਾ ਹਾਲ ਹੋ ਜਾਂਦਾ। ਹੁਣ ਲੋਕਾਂ ਤਰਾਹੀਮਾਮ ਤਰਾਹੀਮਾਮ ਹੈ, ਪਿੱਛੇ ਲੋਕਾਂ ਨੇ ਝੋਨਾ ਲਾ ਕੇ ਵੀ ਉੱਥੇ ਪ੍ਰੋਟੈਸਟ ਕੀਤਾ ਵੀ ਇਹ ਝੋਨਾ ਲਾਈ ਜਾਂਦੇ, ਦੇਖ ਲਓ ਇਹ ਹਾਲ ਹੋ ਗਿਆ, ਨਿੱਜਰ ਚੌਂਕ ਤੋਂ ਅੱਗੇ ਜਿਹੜੀ ਸੜਕ ਆਉਂਦੀ ਉਸ ਸੜਕ ਦਾ ਇਹ ਹਾਲ ਹੋ ਗਿਆ। ਇੰਨਾ ਹੀ ਨਹੀਂ ਹੈ, ਇਹ ਇਸ ਤੋਂ ਬਾਅਦ ਜੇ ਤੁਸੀਂ kharar ਦੇ ਅੰਦਰ ਘੁੰਮਣਾ ਸ਼ੁਰੂ ਕਰੋ। kharar ਦੇ ਅੰਦਰ ਬਹੁਤ ਸਾਰੇ ਇਲਾਕੇ ਨੇ, ਜਿਵੇਂ ਆਰਿਆ ਰੋਡ ਹੈ, ਬੜੀ ਪੁਰਾਣੀ ਰੋਡ ਹੈ, ਮੀਂਹ ਆਉਂਦਾ ਉਹ ਪੂਰੀ ਪੂਰੀ ਪਾਣੀ ਭਰ ਜਾਂਦਾ। ਉੱਥੇ ਪਾਣੀ ਇੰਨਾ ਭਰ ਜਾਂਦਾ ਹੈ ਕਿ ਵੀ ਮੋਟਰਸਾਈਕਲ ਸਕੂਟਰ ਤੋਂ ਨਿਕਲਣੇ ਔਖੇ ਹੋ ਜਾਂਦੇ ਨੇ। ਦੋ ਚਾਰ ਪੰਜ ਘੰਟੇ ਤਾਂ ਨਿਕਲਣਾ ਔਖਾ ਹੈ। ਬਾਅਦ ਚ ਵੀ ਜਿਹੜਾ ਹੈਗਾ ਨਿਕਲਦੇ ਤਾਂ ਹੈਗੇ ਆ, ਪਰ ਪਾਣੀ ਦੇ ਛਿੱਟੇ ਜਿਹੜੇ ਹੈ ਉਹ ਪੈਂਦੇ ਰਹੇ। ਜਿਵੇਂ ਕੋਈ ਸਕੂਟਰ ਦੇ ਨਾਲ ਕਾਰ ਜਾ ਰਹੀ ਹੈ, ਕਾਰ ਨਿਕਲੀ, ਛਿੱਟੇ ਪੈਣਗੇ, ਔਰ ਇਹ ਕਈ ਦਿਨ ਚੱਲਦਾ ਰਹਿੰਦਾ ਹੈ, ਮੀਂਹ ਤੋਂ ਬਾਅਦ ਕਈ ਦਿਨ ਚੱਲਦਾ ਰਹਿੰਦਾ ਹੈ। ਸੋ ਹਾਲ ਇਹ ਹੈ ਕਿ ਵੀ ਚਾਹੇ ਆਰਿਆ ਰੋਡ ਲੈ ਲਓ, ਚਾਹੇ kharar ਲਾਂਡਰਾ ਰੋਡ ਲੈ ਲਓ, ਚਾਹੇ ਨਿੱਜਰ ਰੋਡ ਲੈ ਲਓ, ਇਹ ਉਹ ਵੱਡੀ ਸੜਕਾਂ ਨੇ, ਇਹ ਵੱਡੇ ਰਸਤੇ ਨੇ ਨਿਆ ਇਹਨਾਂ ਦੇ kharar ਸ਼ਹਿਰ ਦੇ, ਜਿੱਥੇ ਬੁਰਾ ਹਾਲ ਹੈ। ਝੁੰਗੀਆਂ ਰੋਡ ਚੜ੍ਹ ਜਾਓ, ਉੱਥੇ ਵੀ ਬੁਰਾ ਹਾਲ ਹੋ ਜਾਂਦਾ। ਝੁੰਗੀਆਂ ਰੋਡ ਛੱਡੋ, ਜੇ ਤੁਸੀਂ ਜਾਣਾ ਹੋਏ ਤੁਸੀਂ ਨਿੱਜਰ ਰੋਡ ਚੜ੍ਹ ਜਾਓ ਜਾਂ ਸ਼ਿਵਾਲਿਕ ਸਿਟੀ ਵਾਲੀ ਜਿਹੜੀ ਮੇਨ ਗੇਟ ਤੋਂ ਚੱਲ ਜਾਓ, ਫਿਰ ਖੁੰਨੀ ਮਾਜਰਾ ਰੋਡ ਚੱਲ ਜਾਓ, ਸੰਤੇ ਮਾਜਰਾ ਰੋਡ ਚੱਲ ਜਾਓ, ਫਿਰ ਮੰਡੀ ਚੌਂਕ ਜਿਹੜੀ ਸੁਰਜੀਤ ਡੈਰੀ ਸੜਕ ਜਾਂਦੀ ਹੈ ਉਹਦਾ ਹਾਲ ਦੇਖ ਲਓ, ਠੀਕ ਹੈ ਨਾ। ਨਿਰਵਾਣ ਗ੍ਰੀਨ ਜਿੱਥੇ ਹੈਗਾ ਉੱਥੇ ਤਾਂ ਬਾਰਿਸ਼ 'ਚ ਪਾਣੀ ਇਕੱਠਾ ਹੁੰਦਾ, ਇਕੱਠੇ ਹੋਣ ਤੋਂ ਬਾਅਦ ਪਾਣੀ ਜਿਹੜਾ ਹੈਗਾ ਉੱਥੇ ਹੀ ਰਹਿੰਦਾ, ਗੰਦਾ। ਸ਼ਾਇਦ ਦਰਿਆ ਪੰਦਰਿਆ ਨੇ ਇਹ ਕਵਰ ਵੀ ਕੀਤਾ ਸੀ ਨਿਰਵਾਣ ਵਾਲਾ ਨਾ। ਐਵੇਂ ਨੂਰ ਸਿਟੀ ਦੇ ਅੱਗੇ ਵਾਲੀ ਸੜਕ ਹੈਗੀ ਹੈ, ਉੱਥੇ ਵੀ ਬਾਰਿਸ਼ 'ਚ ਪਾਣੀ ਗੰਦਾ ਇਕੱਠਾ ਹੋ ਜਾਂਦਾ, ਸੀਵਰੇਜ ਦਾ ਪਾਣੀ ਵੀ ਆ ਜਾਂਦਾ, ਨਿਕਾਸੀ ਹੈ ਨਹੀਂ। ਜਦ ਤੱਕ ਗਰਮੀ ਹੋ ਕੇ ਸੁੱਕਦਾ ਨਹੀਂ ਜਾਂ ਮਿੱਟੀ ਨਹੀਂ ਸੋਖ ਲੈਂਦਾ, ਤਦ ਤੱਕ ਉਹ ਪਾਣੀ ਉੱਥੇ ਹੀ ਖੜਾ ਰਹਿੰਦਾ। ਇਵੇਂ ਕਿਲਾ ਕੰਪਲੈਕਸ ਆ ਜੋ, ਇਹ ਤਾਂ ਪੁਰਾਣਾ ਹੈ ਨਾ, ਕਿਲਾ ਕੰਪਲੈਕਸ ਦੇ ਪਿੱਛੇ ਜਿਹੜੀ ਇਹ ਜੈਨ ਡਿਸਪੈਂਸਰੀ ਹੈਗੀ ਹੈ, ਹੁਣ ਜੈਨ ਡਿਸਪੈਂਸਰੀ ਦਾ ਹਾਲ ਦੇਖ ਲਓ। ਹੁਣ ਤਾਂ ਚਲੋ ਉਹਨਾਂ ਨੇ ਹਾਈਟ ਵਧਾ ਲਈ, ਨਹੀਂ ਤਿੰਨ ਚਾਰ ਫੁੱਟ ਉੱਥੇ ਪਾਣੀ ਜਮ੍ਹਾਂ ਹੁੰਦਾ ਸੀਗਾ। ਉਹ ਜੈਨ ਮੰਦਿਰ ਵਾਲੀ ਗਲੀ ਲੈ ਲਓ, ਉੱਥੇ ਵੀ ਬੁਰਾ ਹਾਲ ਹੈਗਾ, ਠੀਕ ਹੈ। ਐਲ ਆਈ ਸੀ ਕਲੋਨੀ ਜਿੱਥੇ ਗੁਰਦੁਆਰੇ ਦੇ ਆਸ-ਪਾਸ ਜਿਹੜਾ ਹੈਗਾ ਬਹੁਤ ਸਾਰਾ ਪਾਣੀ ਉੱਥੇ ਇਕੱਠਾ ਹੋ ਜਾਂਦਾ ਹੈ। ਹੁਣ ਮਤਲਬ ਮੈਂ ਮੈਂ ਤਾਂ ਲਿਸਟ ਬਣਾਈ ਬੈਠਾ ਜੀ। ਚੰਡੀਗੜ੍ਹ ਇਨਕਲੇਵ ਰੋਡ ਲੈ ਲਓ ਜੀ, ਠੀਕ ਹੈ, ਝੁੱਗ ਫਿਰ ਨਿਊ ਸੰਨੀ ਚ ਵਾਰਡ ਨੰਬਰ ਨੌ, ਵਾਰਡ ਨੰਬਰ ਦਸ, ਦਸ ਦਸ ਦਿਨ ਜਿਹੜਾ ਉੱਥੇ ਪਾਣੀ ਖੜ੍ਹਿਆ ਰਹਿੰਦਾ ਹੈ। ਰੰਧਾਵਾ ਰੋਡ ਤੋਂ ਬਜੇੜੀ ਰੋਡ ਲੈ ਲਓ, ਸਿਲਵਰ ਸਿਟੀ ਲੈ ਲਓ, ਦਰਪਣ ਸਿਟੀ ਲੈ ਲਓ, ਕਿਤੇ ਵੀ ਲੈ ਲਓ ਤੁਸੀਂ, ਮਤਲਬ ਹਰ ਪਾਸੇ ਦਰਪਣ ਸਿਟੀ ਦੇ, ਹਾਲਾਂਕਿ ਉੱਥੇ ਕੂੜੇ ਦਾ ਵੀ ਇੱਕ ਮੁੱਦਾ ਹੈ ਜਿਹੜਾ ਤੁਸੀਂ ਕਵਰ ਵੀ ਕੀਤਾ ਸੀਗਾ, ਲੇਕਿਨ ਇਹ ਫਿਰ ਵੀ ਜਿਹੜਾ ਹੈਗਾ ਇਸ਼ੂ ਤਾਂ ਹੈਗਾ। ਹੁਣ ਹੁਣ kharar ਸ਼ਹਿਰ, kharar ਸ਼ਹਿਰ ਦੇ ਅੰਦਰ main road, Kharar Landran road, Arya road, ਝੁੰਗੀਆਂ road ਜਾਂ ਫਿਰ ਨਿੱਜਰ ਰੋਡ, ਔਰ ਉਸ ਤੋਂ ਬਾਅਦ ਨਿਕਲਦੀਆਂ ਗਲੀਆਂ, ਹਰ ਜਗ੍ਹਾ ਬੁਰਾ ਹਾਲ ਹੈ। ਔਰ ਇਹ ਕੁਦਰਤੀ ਮਾਰ ਨਹੀਂ ਹੈ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਨਲਾਇਕੀ ਦੀ ਮਾਰ ਹੈ, ਇਹ ਆਮ ਆਦਮੀ ਪਾਰਟੀ ਦੀ ਅਫਸਰਸ਼ਾਹੀ ਤੇ ਨਕੇਲ ਨਾ ਪਾਉਣ ਦੀ ਮਾਰ ਹੈ, ਇਹ ਆਮ ਆਦਮੀ ਪਾਰਟੀ ਨੇ ਜਿਹੜਾ ਭ੍ਰਸ਼ਟਾਚਾਰ ਕੀਤਾ ਹੈ ਉਹਦੀ ਮਾਰ ਹੈ। ਹੁਣ ਚਲੋ ਤੁਸੀਂ ਚਲੋ ਝੰਜੇੜੀ ਤੋਂ ਮਛਲੀ ਕਲਾਂ ਜਾਣਾ ਹੈਗਾ, ਤੁਸੀਂ ਦੇਖੋ ਉੱਥੇ ਵੀ ਜਿਹੜਾ ਹੈਗਾ ਇਹ kharar ਤੋਂ ਲਾਂਡਰਾਂ ਵਾਲੇ ਪਾਸੇ ਜਾਓ ਤੇ ਉਸ ਪਾਸੇ ਜਿਹੜੇ ਪਿੰਡ ਆਉਂਦੇ ਨੇ kharar ਵਿਧਾਨ ਸਭਾ ਦੇ, ਝੰਜੇੜੀ ਤੋਂ ਮਛਲੀ ਕਲਾਂ ਸੜਕ ਖਰਾਬ ਹੈ, ਸੁਹਾੜੇ ਤੋਂ ਸੋਇਆ ਮਾਜਰਾ ਜਾਣਾ ਹੋਏ ਉਹ ਸੜਕ ਖਰਾਬ ਹੈ, ਰਸਨਹੇੜੀ ਤੋਂ ਸੁਹਾੜਾ ਜਾਣਾ ਹੋਏ ਸੜਕ ਖਰਾਬ ਹੈ, ਸੰਤੇ ਮਾਜਰੇ ਤੋਂ ਰਸਨਹੇੜੀ ਸੜਕ ਖਰਾਬ ਹੈ, kharar ਤੋਂ ਟਿਊੜ ਜਾਂਦੀ ਹੈ ਇਸ ਪਾਸੇ, ਜੇ ਗੋਪਾਲ ਸਵੀਟਸ ਚੱਲ ਜਾਓ kharar ਤਿਊੜ ਜਾਂਦੀ ਹੈ, ਉਸ ਪਰ ਦੋ ਸੜਕਾਂ ਜਾਂਦੀ ਹੈ, ਉਹ ਵੀ ਖਰਾਬ ਨੇ। ਮਤਲਬ kharar ਤੋਂ ਕਿਤੇ ਜਾਣਾ ਹੋਏ ਤਾਂ ਵੀ ਬੁਰਾ ਹਾਲ ਹੈ, kharar ਦੇ ਅੰਦਰ ਬੁਰਾ ਹਾਲ ਹੈ, kharar ਦੇ ਆਸ-ਪਾਸ ਪਿੰਡਾਂ ਦਾ ਬੁਰਾ ਹਾਲ ਹੈ। ਮਤਲਬ ਮੈਂ ਤੇ ਕਹਿਣਾ ਗਲਤ ਨਹੀਂ ਹੋਏਗਾ ਕਿ ਵੀ ਇਸ ਦੇ ਅੰਦਰ ਜੇ ਆਫਤ ਹੈਗੀ ਹੈ ਤਾਂ ਆਫਤ ਸਰਕਾਰੀ ਹੈ, ਸਰਕਾਰ ਦੀ ਨਲਾਇਕੀ ਦੀ ਹੈ ਤੇ ਸਰਕਾਰ ਇਸ ਵਕਤ ਆਮ ਆਦਮੀ ਪਾਰਟੀ ਦੀ ਹੈ, ਸਿੱਧੇ ਤੌਰ ਤੇ ਜ਼ਿੰਮੇਵਾਰ ਹੈ। ਚਲੋ kharar ਸ਼ਹਿਰ ਤੋਂ ਆਪਾਂ ਕੁਰਾਲੀ ਤੇ ਆ ਜਾਂਦੇ ਹਾਂ। ਹੁਣ ਜੇ ਕੁਰਾਲੀ ਆ ਜਾਓ, ਉੱਥੇ ਨਗਰ ਖੇੜਾ ਚੌਂਕ ਹੈ ਮੇਨ ਮਾਰਕੀਟ ਵਾਲਾ, ਠੀਕ ਹੈ, ਜਾਂ ਤੁਸੀਂ ਮਾਤਾ ਰਾਣੀ ਚੌਂਕ ਤੇ ਆ ਜਾਓ, ਜਾਂ ਮੇਨ ਬਾਜ਼ਾਰ ਦੀ ਧਰਮਸ਼ਾਲਾ ਹੈ, ਉੱਥੇ ਪਾਣੀ ਇਕੱਠਾ ਹੋ ਜਾਂਦਾ ਹੈ, ਜਾਂ ਮੋਰਿੰਡਾ ਰੋਡ ਤੇ ਫਵਾਰਾ ਚੌਂਕ ਹੈ, ਚੰਡੀਗੜ੍ਹ ਰੋਡ ਤੇ ਫੈਡਰਲ ਬੈਂਕ, ਐਸਬੀਆਈ ਬੈਂਕ ਹੈ, ਉਹਦੇ ਅੱਗੇ ਦੋ ਦੋ ਤਿੰਨ ਪਾਣੀ ਖੜਾ ਰਹਿੰਦਾ ਹੈ, ਉਹ ਖਾਲਸਾ ਸਕੂਲ ਉੱਥੇ ਖੜਾ ਰਹਿੰਦਾ ਹੈ। ਕੁਰਾਲੀ ਵੀ ਜਿਹੜਾ ਹੈਗਾ ਉਹ ਵੀ ਜਿਹੜੀ ਜਿੱਦ ਮਾਰ ਹੈਗੀ ਹੈ ਤੇ ਫਿਰ ਸਰਕਾਰ ਦੀ ਮਾਰ ਹੈ, ਕਿਉਂਕਿ ਜਿਸ ਥਾਂ ਤੇ ਮਿਊਨਿਸਪੈਲਿਟੀ ਹੱਦਾਂ ਦੇ ਅੰਦਰ ਪਾਣੀ ਰੁਕਦਾ ਹੋਏ, ਖੜਦਾ ਹੋਏ, ਇੱਕ ਬਰਸਾਤ ਨਿਕਲ ਗਈ, ਦੋ ਨਿਕਲ ਗਈ, ਪਰ ਲਗਾਤਾਰ ਉੱਥੇ ਉਸ ਦਾ ਪਾਣੀ ਨਹੀਂ ਰਹਿ ਸਕਦਾ। ਲਗਾਤਾਰ ਉੱਥੇ ਪਾਣੀ ਦਾ ਜਿਹੜਾ ਹੈਗਾ ਜਿਵੇਂ ਕਹਿੰਦਾ ਜਮਾਵੜਾ ਨਹੀਂ ਹੋ ਸਕਦਾ ਜਾਂ ਉੱਥੇ ਲੋਕਾਂ ਨੂੰ ਦੁਖੀ ਨਹੀਂ ਹੋ ਸਕਦੇ। ਹੁਣ ਇੰਨਾ ਹੀ ਨਹੀਂ, ਫਿਰ ਤੁਸੀਂ ਜੇ kharar kharar ਚਲੋ ਕੁਰਾਲੀ, ਕੁਰਾਲੀ ਤੋਂ ਸੱਜੇ ਹੱਥ ਮੁੜ ਜਾਓ, ਮਾਜਰੀ ਦਾ ਇਲਾਕਾ ਆ ਜਾਂਦਾ ਹੈ, ਅੱਗੇ ਤੱਕ ਸਿਸਵਾਂ ਤੱਕ ਜਾਂਦਾ ਹੈ। ਸਿਸਵਾਂ ਤੋਂ ਚੱਲ ਜਾਓ ਫਿਰ ਤੁਸੀਂ ਨਿਊ ਚੰਡੀਗੜ੍ਹ, ਨਿਊ ਚੰਡੀਗੜ੍ਹ ਤੋਂ ਜਯੰਤੀ ਦੇਵੀ, ਠੀਕ ਹੈ, ਪੜਚ ਸਿਉਂਕ ਹੁੰਦੇ ਹੁੰਦੇ ਤੁਸੀਂ ਉਹ ਕਾਂਸਲ ਜਿੱਥੇ ਲੇਕ ਹੈ ਚੰਡੀਗੜ੍ਹ, ਉੱਥੇ ਤੱਕ ਸਾਰਾ ਇਲਾਕਾ। ਹੁਣ ਇਹ ਸਾਰਾ ਇਲਾਕਾ ਜਿਹੜਾ ਹੈਗਾ ਇਹ ਵੀ ਬਾੜ ਦੀ ਪਾਣੀ ਦੀ ਮਾਰ ਹੇਠ ਹੈ। ਹੁਣ ਪਾਣੀ ਦੀ ਮਾਰ ਕੀ ਹੈ? ਇੱਥੇ ਲਿੰਕ ਰੋਡਾਂ ਦੀ ਮਾਰ ਹੈ। ਪਿੰਡਾਂ ਦੇ ਅੰਦਰ ਤਾਂ ਚਲੋ, ਕਿਉਂਕਿ ਪਿੰਡਾਂ ਦੇ ਅੰਦਰ ਜਿਹੜੀਆਂ ਹੈ ਆਸ-ਪਾਸ ਕੱਚੀ ਥਾਂ ਬਹੁਤ ਹੁੰਦੀ ਹੈ, ਉੱਥੇ ਪਾਣੀ ਚਲ ਜਾਂਦਾ, ਲੇਕਿਨ ਜਿਹੜੀ ਲਿੰਕ ਰੋਡ ਹੈ ਉਹਨਾਂ ਦਾ ਬੁਰਾ ਹਾਲ ਹੈ। ਹੁਣ ਜੇ ਤੁਸੀਂ ਮਾਜਰੀ ਤੋਂ ਜੇ ਖਿਜਰਾਬਾਦ ਜਾਣਾ ਹੈ, ਠੀਕ ਹੈ ਨਾ, ਜਾਂ ਮਾਜਰੀ ਤੋਂ ਤੁਸੀਂ ਥਾਣਾ ਪਿੰਡ ਵੱਲ ਜਾਣਾ ਹੈ, ਉੱਥੇ ਖੱਡੇ ਪਏ ਹੋਏ ਨੇ। ਜੇ ਸਿਸਵਾਂ ਤੋਂ ਤੁਸੀਂ ਪੜੋਲ ਵਾਲੇ ਪਾਸੇ ਜਾਣਾ, ਖਸਤਾ ਹਾਲ ਹੈ। ਹੁਸ਼ਿਆਰਪੁਰ ਤੋਂ ਤੱਕੀਪੁਰ, ਕੰਸਾਲਾ, ਕਰਤਾਰਪੁਰ ਖਸਤਾ ਹਾਲ ਹੈ। ਇਸ ਤਰ੍ਹਾਂ ਹੀ ਮਾਣਿਕਪੁਰ ਤੋਂ ਸੰਗਤਪੁਰਾ, ਕੁੱਬਾ ਹੇੜੀ, ਖਿਜਰਾਬਾਦ, ਅਬੇਪੁਰ ਖਸਤਾ ਹਾਲ ਹੈ। ਮਤਲਬ ਇਹਨਾਂ ਇਲਾਕੇ 'ਚ ਤੁਸੀਂ ਕਿਸੇ ਵੀ ਜਗ੍ਹਾ ਚੱਲ ਜਾਓ, ਹਰ ਜਗ੍ਹਾ ਤੁਹਾਨੂੰ ਸੜਕਾਂ ਦਾ ਖਸਤਾ ਹਾਲ ਮਿਲੇਗਾ, ਤੁਹਾਨੂੰ ਸੜਕਾਂ ਦਾ ਬੁਰਾ ਹਾਲ ਮਿਲੇਗਾ, ਲਿੰਕ ਰੋਡਾਂ ਦਾ ਬੁਰਾ ਹਾਲ ਮਿਲੇਗਾ। ਹਾਲ ਤਾਂ ਇਹ ਹੋ ਗਿਆ ਕਿ ਕਈ ਜਗ੍ਹਾ ਤਾਂ ਮਤਲਬ ਖਿਜਰਾਬਾਦ ਤੋਂ ਜਾਓ ਤੇ ਕਈ ਜਗ੍ਹਾ ਤੇ ਖਿਜਰਾਬਾਦ ਤੋਂ ਨਿਕਲਦੇ ਹੋਏ ਧਿਆਨ ਆਉਂਦਾ ਵੀ ਉਹੀ ਗੱਲ ਆ ਗਈ ਜਿਹੜੀ ਨਿੱਜਰ ਚੌਂਕ ਵਾਲੀ ਸੜਕ ਦੀ ਗੱਲ ਹੈ, ਵੀ ਉੱਥੇ ਮਿੱਟੀ ਮਿੱਟੀ ਹੈ, ਨਾਲ ਖੇਤ ਇੱਧਰ ਹੈ, ਇੱਧਰ ਖੇਤ ਹੈ, ਵਿੱਚ ਲਿੰਕ ਰੋਡ ਹੈ। ਲਿੰਕ ਰੋਡ ਦੇ ਉੱਪਰ ਇੰਨਾ ਗਾਰਾ ਹੈ, ਤੁਹਾਨੂੰ ਇਹ ਨਹੀਂ ਸਮਝਦਾ ਵੀ ਇਹ ਖੇਤ ਵਾਲਾ ਗਾਰਾ ਹੈ ਜਾਂ ਇਹ ਸੜਕ ਵਾਲਾ ਗਾਰਾ ਹੈ, ਪਤਾ ਨਹੀਂ ਲੱਗਦਾ, ਬਲ ਐਡਾ ਬੁਰਾ ਹਾਲ ਹੈ। ਤੇ ਹੁਣ ਇਹ ਕੋਈ ਇੱਕ ਦਿਨ ਚ ਹਾਲ ਨਾ ਹੋ ਗਿਆ, ਲਿੰਕ ਰੋਡ ਇੱਕ ਦਿਨ ਚ ਖਰਾਬ ਨਹੀਂ ਹੋਈ। ਇਸ ਤਰ੍ਹਾਂ ਤੁਸੀਂ ਮਣੀਪੁਰ ਤੋਂ ਤੁਲਵਾ ਚੱਲ ਜਾਓ, ਪਲਨਪੁਰ ਚੱਲ ਜਾਓ, ਖਸਤਾ ਹਾਲ ਹੈ। ਮਾਜਰੇ ਤੋਂ ਸੁਲਤਾਨਪੁਰ ਟੱਪੜੀਆਂ ਚੱਲ ਜਾਓ, ਖਸਤਾ ਹਾਲ ਹੈ। ਸੈਣੀ ਮਾਜਰਾ ਤੋਂ ਮੁੱਲਾਂਪੁਰ ਖਸਤਾ ਹਾਲ ਹੈ, ਠੀਕ ਹੈ। ਇਵੇਂ ਬਲਾਕ ਮਾਜਰੀ ਤੋਂ ਵਜੀਦਪੁਰ ਜਾਣਾ ਹੋਏ, ਠੀਕ ਹੈ, ਜਾਂ ਟੱਪਰੀਆਂ ਜਾਣਾ ਹੋਏ, ਖਸਤਾ ਹਾਲ ਹੈ। ਬਲਾਕ ਮਾਜਰੀ ਤੋਂ ਨੰਗਲੀਆਂ ਜਾਣਾ ਹੋਏ, ਖੇਰਪੁਰ ਜਾਣਾ ਹੋਏ, ਸ਼ੇਖਪੁਰਾ ਜਾਣਾ ਹੋਏ, ਖਸਤਾ ਹਾਲ ਹੈ। ਮੁੱਲਾਪੁਰ ਬੈਰੀਅਰ ਤੋਂ ਲੈ ਕੇ ਸ਼ਿੰਗਾਰੀ ਵਾਲਾ, ਸਿਉਂਕ, ਪਰਚੇ, ਜੈਂਤੀ ਦੇਵੀ, ਗੁੜਾ ਕਸੌਲੀ, ਭਗੈਂਦੀ, ਕਰੁੰਦੇ ਵਾਲਾ ਬੁਰਾ ਹਾਲ ਹੈ। ਜਿਹੜਾ ਇਹ ਗੁੜਾ ਕਸੌਲੀ ਹੈ, ਇਹ ਜੈਂਤੀ ਮਾਜਰੇ ਗੁੜਾ ਕਸੌਲੀ ਜਾਂਦੇ ਦੋ ਕੌਜ਼ਵੇ ਆਉਂਦੇ ਨੇ ਜਿਹੜੇ ਚੋਅ ਦੇ ਅੰਦਰ ਸੀਮੈਂਟ ਦੇ ਰਸਤੇ ਬਣਾਏ ਹੁੰਦੇ ਨੇ, ਉਹ ਬਹਿ ਗਏ, ਕੋਈ ਪਰਵਾਹ ਨਹੀਂ, ਸਰਕਾਰ ਪਰਵਾਹ ਨਹੀਂ ਕਰ ਰਹੀ। ਸ਼ਾਇਦ ਹੁਣ ਇੱਕ ਅੱਧੇ ਦਿਨ ਪਹਿਲੇ ਐਮਐਲਏ ਨੀਂਦ ਚ ਜਾ ਕੇ ਗਈ ਹੋ ਗਈ ਹੋਏ, ਮੈਂ ਕਹਿ ਨਹੀਂ ਸਕਦਾ, ਪਰ ਬੁਰਾ ਹਾਲ ਹੈ। ਫਿਰ ਤੁਸੀਂ ਉਸ ਤੋਂ ਬਾਅਦ ਆ ਗਿਆ ਜੋ ਪੜਛ ਆ ਜਾਓ, ਸਿਉਂਕ ਆ ਜਾਓ, ਬੁਰਾ ਹਾਲ ਹੈ। ਜਿਹੜੀ ਜੈਂਤੀ ਮਾਜਰੀ ਤੋਂ ਨਿਆ ਗਾਉਂ ਵਾਲੇ ਪਾਸੇ ਸੜਕ ਜਾਂਦੀ ਹੈ, ਉਹਦਾ ਬੁਰਾ ਹਾਲ ਹੈ। ਫਿਰ ਤੁਸੀਂ ਜਿਹੜਾ ਹੈਗਾ ਉੱਥੇ ਆ ਜਾਓ ਨਿਆ ਗਾਉਂ, ਨਿਆ ਗਾਉਂ ਤੋਂ ਜੇ ਤੁਸੀਂ ਟਾਂਡਾ, ਟਾਂਡੀ, ਮਸੋਲ ਜਾਣਾ ਹੋਏ, ਠੀਕ ਹੈ, ਸੜਕ ਬੁਰਾ ਹਾਲ ਹੈ। ਇਸ ਤਰ੍ਹਾਂ ਹੀ ਜੇ ਤੁਸੀਂ ਨਿਆ ਗਾਂਵ ਤੋਂ ਕਾਂਸਲ ਜਾਣਾ ਹੋਏ, ਜੇ ਚੰਡੀਗੜ੍ਹ ਦਾ ਵਿੱਚ ਜਿਹੜਾ ਟੁਕੜਾ ਆਉਂਦਾ ਉਹਨੂੰ ਛੱਡ ਦਿਓ, ਜਿਹੜਾ ਪੰਜਾਬ ਵਾਲਾ ਟੁਕੜਾ ਉਹਦਾ ਬੁਰਾ ਹਾਲ ਹੈ। ਸੋ ਚਾਰੋਂ ਪਾਸੇ ਤੁਸੀਂ ਦੇਖਿਆ ਹੋਏ ਕਿ ਵੀ ਇਹ ਲਿੰਕ ਰੋਡਾਂ ਜਿਹੜੀਆਂ ਹੈਗੀਆਂ kharar ਵਿਧਾਨ ਸਭਾ ਦੀਆਂ, ਬੁਰਾ ਹਾਲ ਹੈ, ਟੁੱਟੀਆਂ ਨੇ। ਹੁਣ ਇਹ ਟੁੱਟੀਆਂ ਜਿਹੜੀਆਂ ਖੱਡੇ ਪੈ ਗਏ, ਜਿਹੜੇ ਜਿੱਥੇ ਗਾਰਾ ਆ ਗਿਆ, ਜਿੱਥੇ ਮਿੱਟੀ ਭਰ ਗਈ, ਗਾਰਾ ਹੋ ਗਿਆ, ਜਿੱਥੇ ਪੁਲ ਬਹਿ ਗਏ, ਠੀਕ ਹੈ, ਇਹਨਾਂ ਨੂੰ ਠੀਕ ਕੌਣ ਕਰੇਗਾ? ਇਹਨਾਂ ਨੂੰ ਠੀਕ ਕਰਨਾ ਹੈ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਕਰਨਾ ਹੈ, ਇੱਥੇ ਦੀ ਲੋਕਲ MLA Anmol Gagan Maan ਨੇ ਕਰਨਾ ਹੈ, ਠੀਕ ਹੈ ਨਾ, ਜਾਂ ਇੱਥੇ ਦੇ ਲੋਕਲ ਐਮਪੀ ਨੇ ਕਰਨਾ ਹੈ, ਠੀਕ ਹੈ। ਜ਼ਿਆਦਾਤਰ ਤਾਂ ਐਮਪੀ ਦਾ ਰੋਲ ਘੱਟ ਬਣਦਾ ਹੈ, ਐਮਐਲਏ ਦਾ ਵੱਧ ਬਣਦਾ ਹੈ। ਅਨਮੋਲ ਗਗਨ ਤੋਂ ਸੁੱਤੇ ਹੋਏ ਨੇ। ਅਨਮੋਲ ਗਗਨ ਮਾਨ, ਤੁਹਾਨੂੰ ਯਾਦ ਹੋਏਗਾ, ਵੈਸੇ ਮੈਨੂੰ ਕਹਿਣਾ ਨਹੀਂ ਚਾਹੀਦਾ, ਜਦ ਮੰਤਰੀ ਬਣੀ ਸੀਗੀ ਅਨਮੋਲ ਗਗਨ ਮਾਨ ਨੇ ਕਿਹਾ ਸੀਗਾ ਕਿ ਚਿੱਠੀ ਲਿਖੀ ਤਦ ਤੱਕ ਅਖਬਾਰਾਂ ਛਪੀ ਕਿ ਮੇਰੇ ਸਰਕਾਰੀ ਜਿਹੜਾ ਘਰ ਹੈ ਉਧਰ ਸਵਿਮਿੰਗ ਪੂਲ ਬਣਾਇਆ ਜਾਵੇ। ਹੁਣ ਸਰਕਾਰੀ ਘਰ ਸਵਿਮਿੰਗ ਪੂਲ ਤਾਂ ਬਣਿਆ ਨਹੀਂ, ਪਰ kharar ਸ਼ਹਿਰ, ਕੁਰਾਲੀ ਸ਼ਹਿਰ ਤੇ ਬਾਕੀ ਜਿਹੜੇ ਪਿੰਡਾਂ ਦੇ ਮਾਜਰੀ ਬਲਾਕ ਦੇ ਪਿੰਡ ਹੈ, ਸਾਰੀ ਜਗ੍ਹਾ ਨੇ ਕਈ ਜਗ੍ਹਾ ਤਲਾਬ ਤੇ ਸਵਿਮਿੰਗ ਪੂਲ ਬਣਾਤੇ, ਲੋਕਾਂ ਦਾ ਬੁਰਾ ਹਾਲ ਕਰਤਾ। ਇਸ ਤਰ੍ਹਾਂ ਤੁਸੀਂ ਨਿਆ ਗਾਂਵ ਦੇਖੋ, ਨਿਆ ਗਾਂਵ ਦਾ ਹਾਲ ਤਾਂ ਕਦੀ ਕਦੀ ਮੈਨੂੰ ਲੱਗਦਾ kharar ਤੋਂ ਵੀ ਮਾੜਾ ਹੈ। ਨਿਆ ਗਾਂਵ ਮੁੱਖ ਮੰਤਰੀ ਪੰਜਾਬ ਦੇ ਨਿਵਾਸ ਤੋਂ ਸੌ ਮੀਟਰ ਦੂਰ ਹੈ, ਠੀਕ ਹੈ। ਥੱਲੇ ਉਤਰਦੇ ਹੋ, ਮੁੱਖ ਮੰਤਰੀ ਘਰ ਤੋਂ ਬਾਹਰ ਨਿਕਲੋ, ਗੇਟ ਤੋਂ ਬਾਹਰ ਖੱਬੇ ਹੱਥ ਮੁੜ ਜਾਓ, ਅੱਗੇ ਬੈਰੀਅਰ ਹੈ, ਬੈਰੀਅਰ ਦੇ ਨਾਲ ਨਿਆ ਗਾਂਵ ਸ਼ੁਰੂ ਹੋ ਜਾਂਦਾ ਹੈ। ਨਿਆ ਗਾਂਵ ਜਿਹੜਾ ਮੇਨ ਬਾਜ਼ਾਰ ਹੈ ਉਹਦੇ ਕਈ ਵੀਡੀਓ ਵਾਇਰਲ ਹੋ ਲਏ ਕਿ ਜਦ ਮੀਂਹ ਆਉਂਦਾ ਉੱਥੇ ਪੂਰਾ ਪਾਣੀ ਉਹ ਚੱਲਦਾ, ਫਲੱਡ। ਮਤਲਬ ਜੇ ਉਹ ਮੇਨ ਰੋਡ ਹੈ ਜਿੱਥੋਂ ਅੱਧੀ ਪੋਪੂਲੇਸ਼ਨ ਜਿਹੜੀ ਹੈ ਚੰਡੀਗੜ੍ਹ ਜਾਂ ਬਾਕੀ ਜਗ੍ਹਾ ਨੌਕਰੀ ਕਰਨ ਜਾਂਦੀ ਹੈ, ਜੇ ਸਵੇਰੇ ਸਵੇਰੇ ਮੀਂਹ ਪੈ ਜਾਵੇ ਉਹ ਨੌਕਰੀ ਨਹੀਂ ਜਾ ਸਕਦੇ, ਦਿਹਾੜੀ ਖਰਾਬ ਹੋ ਜਾਂਦੀ ਉਹਨਾਂ ਦੀ, ਠੀਕ ਹੈ। ਉਸ ਤੋਂ ਬਾਅਦ ਜਦ ਉਹ ਖਤਮ ਵੀ ਹੋ ਜਾਂਦਾ ਹੈ, ਮੀਂਹ ਖਤਮ ਹੋ ਜਾਂਦਾ, ਪਾਣੀ ਖੜ੍ਹ ਜਾਂਦਾ ਹੈ, ਫਿਰ ਪਾਣੀ 'ਚ ਉਹਨਾਂ ਦੇ ਕੱਪੜੇ ਗਿੱਲੇ ਹੁੰਦੇ ਨੇ, ਬੂਟ ਖਰਾਬ ਹੁੰਦੇ ਨੇ। ਇਸ ਤਰ੍ਹਾਂ ਹੀ ਨਿਆ ਗਾਂਵ ਦੇ ਅੰਦਰ ਨੇ ਸੀਵਰੇਜ ਦਾ ਕੰਮ ਸ਼ੁਰੂ ਕਰਤਾ। ਹੁਣ ਸੀਵਰੇਜ ਦਾ ਕੰਮ ਸ਼ੁਰੂ ਕੀਤਾ, ਹੁਣ ਉਹ 'ਚ ਸਾਰਾ ਚਿੱਕੜ ਚਿੱਕੜ ਪਿਆ, ਹੱਦ ਇਹ ਹੋ ਗਈ ਨਿਆ ਗਾਂਵ 'ਚ। ਮਤਲਬ ਅਨਮੋਲ ਗਗਨ ਮਾਨ ਨਿਆ ਗਾਂਵ ਨੂੰ ਕੀ ਬਚਾਏਗੀ, ਆਪਣੇ ਮਿਊਨਿਸਪੈਲਿਟੀ ਦਫ਼ਤਰ ਨੂੰ ਨਹੀਂ ਬਚਾ ਪਾਈ। ਨਿਆ ਗਾਂਵ ਦਾ ਮਿਊਨਿਸਪੈਲਿਟੀ ਦਫ਼ਤਰ ਪਿੱਛੇ ਪਾਣੀ 'ਚ ਹੋ ਗਿਆ, ਜਿੱਥੇ ਈਓ ਬਹਿੰਦਾ ਉਹ ਗੋਡੇ ਗੋਡੇ, ਮਤਲਬ ਇੱਥੇ ਅੱਧੇ ਅੱਧੇ ਗੋਡੇ ਉੱਥੇ ਪਾਣੀ ਆ ਗਿਆ, ਦਫ਼ਤਰ ਦੇ ਅੰਦਰ ਪਾਣੀ ਆ ਗਿਆ। ਜੇ ਆਪਣਾ ਈਓ ਮਿਊਨਿਸਪੈਲਿਟੀ ਦਾ ਦਫ਼ਤਰ ਨਹੀਂ ਬਚਾ ਪਾ ਰਿਹਾ ਜਾਂ ਆਮ ਆਦਮੀ ਪਾਰਟੀ ਸਰਕਾਰ ਮਿਊਨਿਸਪੈਲਿਟੀ ਦਫ਼ਤਰ ਨੂੰ ਨਹੀਂ ਬਚਾ ਪਾ ਰਹੀ, ਆਮ ਲੋਕਾਂ ਨੂੰ ਕੀ ਬਚਾਏਗੀ? ਉੱਥੇ ਸਿੰਗਾਪੁਰ ਇੱਕ ਆਬਾਦੀ ਹੈ, ਬਹੁਤ ਵੱਡੀ ਆਬਾਦੀ ਹੈ ਨਿਆ ਗਾਂਵ ਦੇ ਅੰਦਰ। ਸਿੰਗਾਪੁਰ ਸਿੰਘ ਸਿੰਘਾ ਦੇਵੀ, ਸਿੰਘਾ ਦੇਵੀ ਦੇ ਅੰਦਰ ਲਗਭਗ ਤੁਸੀਂ ਮੰਨ ਕੇ ਚੱਲੋ ਪਿੱਛੇ ਗਰਮੀਆਂ ਦੇ ਅੰਦਰ ਪੰਜ ਦਿਨ ਬਿਜਲੀ ਨਹੀਂ ਆਈ, ਪੀਣ ਦਾ ਪਾਣੀ ਨਹੀਂ ਸੀਗਾ, ਔਰ ਅੱਜ ਹੀ ਉੱਥੇ ਚਿੱਕੜੋ ਚਿੱਕੜ ਹੋ ਰੱਖਿਆ। kharar ਵਿਧਾਨ ਸਭਾ ਦੇ ਉੱਪਰ ਨਾ ਚਾਹੇ ਗਰਮੀ ਦਾ ਮੌਸਮ ਹੈ ਚਾਹੇ ਮੌਨਸੂਨ ਦਾ ਮੌਸਮ, ਦੋਨਾਂ 'ਚ ਮਾਰ ਵੱਜਦੀ ਹੈ। ਗਰਮੀ ਦੇ ਮੌਸਮ 'ਚ ਕੀ ਮਾਰ ਵੱਜਦੀ ਹੈ? ਭਿਅੰਕਰ ਗਰਮੀ ਹੋ ਜਾਂਦੀ ਹੈ, ਬਿਜਲੀ ਕੱਟ ਲੱਗਣੇ ਸ਼ੁਰੂ ਹੋ ਜਾਂਦੇ ਨੇ, ਬਿਜਲੀ ਕੱਟ ਲੱਗਦੇ ਨੇ, ਪਾਣੀ ਸਪਲਾਈ ਬੰਦ ਹੋ ਜਾਂਦੀ ਹੈ। kharar ਦੇ ਮੈਂ ਤੁਹਾਡੇ ਹਰਪ੍ਰੀਤ ਜੀ ਵੀਡੀਓ ਦੇਖ ਰਿਹਾ, ਬੜੇ ਵੀਡੀਓ ਤੁਹਾਡੇ ਵਾਇਰਲ ਹੋਏ ਵੀ ਗਰਮੀ ਹੈ kharar 'ਚ ਭਿਅੰਕਰ, ਬਿਜਲੀ ਕੱਟ ਲੱਗੇ ਨੇ, ਬਿਜਲੀ ਠੀਕ ਨਹੀਂ ਹੋ ਪਾ ਰਹੀ, ਲੋਕ ਥੱਲੇ ਆ ਕੇ ਧਰਨੇ ਪ੍ਰਦਰਸ਼ਨ ਕਰ ਰਹੇ ਨੇ, ਪੀਣ ਦਾ ਪਾਣੀ ਸਪਲਾਈ ਰੁਕ ਗਈ ਹੈ। ਇਹ ਹਾਲ ਇਕੱਲਾ ਕੋਈ kharar ਸ਼ਹਿਰ ਦਾ ਨਹੀਂ ਸੀ, ਇਹ ਹਾਲ ਤਾਂ ਸਾਰਾ ਪਿੰਡਾਂ ਮਾਜਰੀ ਇਲਾਕੇ ਦੇ ਪਿੰਡਾਂ ਦਾ ਵੀ ਸੀ, ਔਰ ਇਹੀ ਹਾਲ ਜਿਹੜਾ ਹੈਗਾ ਨਿਆ ਗਾਂਵ ਦੇ ਅੰਦਰ ਵੀ ਸੀਗਾ, ਉੱਥੇ ਵੀ ਬਿਜਲੀ ਕੱਟ ਲੱਗ ਰਹੇ ਸੀਗੇ।
ਗਰਮੀਆਂ 'ਚ ਬਿਜਲੀ ਦੇ ਕੱਟ ਲੱਗਦੇ ਨੇ, ਪਾਣੀ ਪੀਣ ਨੂੰ ਨਹੀਂ ਮਿਲਦਾ। ਬਰਸਾਤ 'ਚ ਇੰਨਾ ਪਾਣੀ ਹੋ ਜਾਂਦਾ ਤਾਂ ਵੀ ਪਾਣੀ ਨਹੀਂ ਪੀ ਪਾਉਂਦੇ, ਗੰਦਲਾ ਪਾਣੀ ਤੁਸੀਂ ਪੀ ਨਹੀਂ ਸਕਦੇ। ਸੋ ਇਹ ਜਿਹੜੀ kharar ਵਿਧਾਨ ਸਭਾ ਹੈ, ਇਹਦੇ ਉੱਪਰ ਇਸ ਵਕਤ ਕੁਦਰਤ ਦੀ ਮਾਰ ਨਹੀਂ ਹੈ, ਆਮ ਆਦਮੀ ਪਾਰਟੀ ਅਨਮੋਲ ਗਗਨ ਮਾਨ ਦੀ ਨਲਾਇਕੀ ਦੀ ਮਾਰ ਹੈ। ਇਹਨਾਂ ਦੀ ਜਿਹੜੀ ਅਫਸਰਸ਼ਾਹੀ ਨੂੰ ਨਕੇਲ ਨਾ ਪਾਉਣ ਦਾ ਜਿਹੜਾ ਇਹਨਾਂ ਸੁਭਾਅ ਹੈ, ਉਹਦੀ ਮਾਰ ਹੈ। ਜੇ ਅਫਸਰਸ਼ਾਹੀ ਨੇ ਨਕੇਲ ਪਾਈ ਹੈ ਤਾਂ ਫਿਰ ਕਰਪਸ਼ਨ ਦੀ ਮਾਰ ਹੈ। ਸੋ ਕੁੱਲ ਮਿਲਾ ਕੇ ਨਾਕਾਮੀ, ਨਲਾਇਕੀ ਆਮ ਆਦਮੀ ਪਾਰਟੀ ਦੀ, ਅਨਮੋਲ ਗਗਨ ਮਾਨ ਦੀ, ਉਹਦੀ ਮਾਰ ਜਿਹੜੀ ਹੈ kharar ਵਿਧਾਨ ਸਭਾ ਦੇ ਲੋਕ ਮਛਲੀ ਕਲਾਂ ਤੋਂ ਲੈ ਕੇ ਕੁਰਾਲੀ, ਕੁਰਾਲੀ ਤੋਂ ਲੈ ਕੇ ਸਿਸਵਾਂ, ਸਿਸਵਾਂ ਤੋਂ ਲੈ ਕੇ ਕਾਂਸਲ ਤੱਕ, ਨਿਊ ਚੰਡੀਗੜ੍ਹ, ਸਾਰੇ ਲੋਕ ਉਸ ਮਾਰ ਥੱਲੇ ਆਏ ਪਏ ਨੇ। ਲੋਕ ਤਰਾਹੀਮਾਮ ਤਰਾਹੀਮਾਮ ਕਰ ਰਹੇ ਨੇ, ਚੀਖਾਂ ਮਾਰ ਰਹੇ ਨੇ। ਹੁਣ ਤਾਂ ਤਿਊੜ ਪਿੰਡ ਦਾ ਇੱਕ ਹੋਰ ਕੇਸ ਆ ਗਿਆ, ਬੰਦੇ ਨੇ ਕਹਿ ਤਾ ਜੀ ਇੱਥੇ ਜ਼ਮੀਨ ਖਰੀਦੀ ਅਨਮੋਲ ਗਗਨ ਮਾਨ ਨੇ, ਉਹ ਬੰਦਾ ਪੁਲਿਸ ਚੱਕ ਕੇ ਲੈ ਗਈ। ਦੱਸੋ, ਅੱਜ ਕੋਈ ਇਲਜ਼ਾਮ ਵੀ ਨਹੀਂ ਲਾ ਸਕਦਾ, ਪੁਲਿਸ ਕਿਲੋ ਚੱਕ ਕੇ ਲੈ ਕੇ ਚਲੇ ਗਈ, ਫਿਰ ਮਾਫੀ ਮੰਗਵਾਈ ਉਸ ਤੋਂ, ਵੀਡੀਓ ਰਿਕਾਰਡ ਕੀਤਾ। ਸੋ ਤੁਸੀਂ ਕਰਪਸ਼ਨ ਕਰ ਰਹੇ ਹੋ, ਤੁਸੀਂ ਲੋਕਾਂ ਦੇ ਅੰਦਰ ਘੁੰਮ ਨਹੀਂ ਰਹੇ ਹੋ, ਠੀਕ ਹੈ, ਤੁਸੀਂ ਲੋਕਾਂ ਦੀ ਦੁੱਖ ਦਰਦ 'ਚ ਸਾਂਝੇ ਨਹੀਂ ਕਰ ਰਹੇ ਹੋ, ਔਰ ਉੱਪਰੋਂ ਜੇ ਕੋਈ ਆਬਜੈਕਸ਼ਨ ਕਰਦਾ ਹੈ, ਉਹਨੂੰ ਪੁਲਿਸ ਚੱਕ ਕੇ ਲੈਂਦੀ। ਬਹੁਤ ਮਾੜਾ ਹਾਲ ਹੈ। ਮੇਰੀ ਇੰਨੀ ਬੇਨਤੀ ਹੈ, ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਅਗਲੇ ਡੇਢ ਸਾਲ ਤੁਹਾਡੀ ਸਰਕਾਰ ਹੈ ਤੇ kharar ਲਾਂਡਰਾਂ ਰੋਡ ਸੜਕ ਨੂੰ ਠੀਕ ਕਰੋ, ਨਿੱਜਰ ਵਾਲੀ ਰੋਡ ਨੂੰ ਠੀਕ ਕਰੋ, ਝੁੰਗੀਆਂ ਰੋਡ ਨੂੰ ਠੀਕ ਕਰੋ, ਜਿੰਨੇ ਹੋਰ kharar ਸ਼ਹਿਰ ਦੇ ਅੰਦਰ ਜਿੱਥੇ ਜਿੱਥੇ ਪਾਣੀ ਰੁਕ ਜਾਂਦਾ ਹੈ ਉਹਨੂੰ ਪਾਣੀ ਦਾ ਠੀਕ ਕਰੋ, ਕੁਰਾਲੀ ਅੰਦਰ ਕਈ ਜਗ੍ਹਾ ਪਾਣੀ ਰੁਕਦਾ ਉਹਨੂੰ ਠੀਕ ਕਰੋ, ਜਿਹੜੇ ਲਿੰਕ ਰੋਡਾਂ ਹੈਗੀਆਂ ਇਹ ਸਾਰੇ ਸੌ ਸਵਾ ਸੌ ਪਿੰਡਾਂ ਦੀਆਂ, ਉਹਨਾਂ ਲਿੰਕ ਰੋਡਾਂ ਨੂੰ ਠੀਕ ਕਰੋ। ਨਿਆਗਾਂਵ ਮਿਊਨਿਸਪੈਲਿਟੀ ਦੇ ਅੰਦਰ ਪਾਣੀ ਭਰ ਜਾਂਦਾ ਹੈ, ਲੋਕ ਤਰਾਹੀਮਾਮ ਤਰਾਹੀਮਾਮ ਹੈ। ਗਰਮੀਆਂ 'ਚ ਬਿਜਲੀ ਨਹੀਂ ਹੁੰਦੀ, ਪਾਣੀ ਨਹੀਂ ਹੁੰਦਾ, ਬਰਸਾਤਾਂ 'ਚ ਪਾਣੀ ਪਾਣੀ ਹੁੰਦਾ, ਬਿਜਲੀ ਫੇਰ ਨਹੀਂ ਹੁੰਦੀ। ਸੋ ਇਹਦਾ ਇਲਾਜ ਕਰੋ, ਨਹੀਂ ਤਾਂ ਇੱਕ ਗੱਲ ਪੱਕੀ ਹੈ ਕਿ ਅਸੀਂ ਦੋ ਹਜ਼ਾਰ ਸਤਾਈ ਤੱਕ ਵੇਟ ਨਹੀਂ ਕਰਨੀ, ਹੋਰ ਥੋੜ੍ਹੇ ਦਿਨ ਰੁਕ ਕੇ ਅਸੀਂ ਸੜਕਾਂ 'ਤੇ ਉਤਰਾਂਗੇ, ਸੰਘਰਸ਼ ਕਰਾਂਗੇ ਤੇ ਨੱਕ ਰਗੜਵਾ ਕੇ ਜਿਹੜਾ ਹੈਗਾ kharar ਵਿਧਾਨ ਸਭਾ, kharar ਸ਼ਹਿਰ, ਕੁਰਾਲੀ, ਮਾਜਰੀ ਦੇ ਪਿੰਡਾਂ ਦੀ ਸਾਰੀ ਸਾਰੀ ਜਿਹੜੀ ਨਿਆਗਾਂਵ ਮਿਊਨਿਸਪੈਲਿਟੀ, ਕਾਂਸਲ, ਨਾਡਾ, ਕਰੋੜਾਂ, ਇਹਨਾਂ ਦੇ ਹਾਲਾਤਾਂ ਨੂੰ ਠੀਕ ਕਰਾ ਕੇ ਰਵਾਂਗੇ।
ਜੀ, ਅਸੀਂ ਅਕਸਰ ਦੇਖਦੇ ਹਾਂ, ਦਿੱਕਤ ਸਾਰੇ ਪੰਜਾਬ ਨੂੰ ਲਾ ਲਓ, ਪੂਰੇ ਕਿਤੇ ਵੀ ਲਾ ਲਓ, ਸੜਕਾਂ ਖਰਾਬ ਹੁੰਦੀਆਂ ਨੇ, ਪਾਣੀ ਖੜ੍ਹ ਜਾਂਦਾ, ਲੇਕਿਨ ਜਦੋਂ ਗੱਲ ਆਉਂਦੀ ਹੈ kharar ਦੀ ਤਾਂ kharar ਨੰਬਰ ਵਨ ਬਣ ਚੁੱਕਿਆ ਹੈ, ਬਦਨਾਮ ਬਣ ਹੋ ਚੁੱਕਿਆ ਹੈ kharar ਕਿ ਸੜਕਾਂ ਖਰਾਬ ਰਹਿੰਦੀਆਂ ਨੇ, ਸੀਵਰੇਜ ਓਵਰਫਲੋ ਰਹਿੰਦੇ ਨੇ।
ਬਿਲਕੁਲ ਠੀਕ ਗੱਲ ਹੈ। ਦੇਖੋ, ਆਪਾਂ ਪੰਜਾਬ 'ਚ ਕੀ ਹੁੰਦਾ, ਜ਼ਿਆਦਾ ਚੱਕਰਾਂ 'ਚ ਮੈਂ ਨਹੀਂ ਪੈਣਾ, ਮੈਂ ਇੰਨਾ ਕੁ ਪੈਣਾ ਕਿ ਅਸੀਂ kharar 'ਚ ਬੈਠੇ ਹਾਂ। kharar ਮਿਊਨਿਸਪੈਲਿਟੀ ਪੰਜਾਬ ਦੀ ਕੈਸ਼ ਰਿਚ ਹੈ, ਅਮੀਰ ਮਿਊਨਿਸਪੈਲਿਟੀ ਮੰਨੀ ਜਾਂਦੀ ਹੈ। ਕਈ ਸੌ ਕਰੋੜ ਰੁਪਏ ਦੇ ਕੋਲ ਐਫ ਡੀ ਪਈ ਹੋਈ ਹੈ, ਠੀਕ ਹੈ, ਤੇ ਕਈ ਸੌ ਕਰੋੜ ਦੀ ਐਫ ਡੀ ਨੂੰ ਅਸੀਂ ਅਚਾਰ ਪਾਣਾ, ਠੀਕ ਹੈ। ਐਫ ਡੀ ਤੋੜੋ, ਸੜਕਾਂ ਰਿਪੇਅਰ ਕਰਾਓ, ਠੀਕ ਕਰਾਓ। ਤੇ ਮੈਂ ਤਾਂ ਹੋਰ ਵੀ ਕਹੂੰਗਾ ਕਿ ਤੁਸੀਂ ਜੇ ਤੁਹਾਡੇ ਤੋਂ ਤੁਹਾਨੂੰ ਲੱਗਦਾ ਤਾਰਕੋਲ ਵਾਲੀ ਸੜਕ ਤੰਗ ਕਰਦੀ ਹੈ, ਤੁਸੀਂ ਬਲਾਕ ਪੇਵਰਸ ਲਗਾ ਦਿਓ, ਕਿਉਂਕਿ ਪੇਵਰਸ ਜਿਹੜੇ ਨੇ ਨਾ ਉਹ ਮੀਂਹ 'ਚ ਉਖੜਦੇ ਨਹੀਂ ਹੈ, ਜਿਹੜਾ ਲੁੱਕ ਹੁੰਦੀ ਉਖੜ ਜਾਂਦੀ ਹੈ, ਤੁਸੀਂ ਉਹ ਲਾ ਦਿਓ, ਪਰ ਕੁਝ ਕਰੋ ਤਾਂ ਸਹੀ। ਮੰਨਿਆ ਇੱਕ ਸਾਲ ਪਾਣੀ ਜਮ੍ਹਾਂ ਹੋ ਗਿਆ, ਦੋ ਹਜ਼ਾਰ ਬਾਈ ਚ ਹੋ ਗਿਆ, ਤਾਂ ਦੋ ਹਜ਼ਾਰ ਤੇਈ ਚ ਕਿਉਂ ਨਹੀਂ ਠੀਕ ਕੀਤਾ? ਦੋ ਹਜ਼ਾਰ ਤੇਈ ਜਮ੍ਹਾਂ ਹੋ ਗਿਆ ਤੇ ਦੋ ਹਜ਼ਾਰ ਚੌਵੀ ਚ ਕਿਉਂ ਨਹੀਂ ਠੀਕ ਕਰ ਲਿਆ? ਹੁਣ ਦੋ ਹਜ਼ਾਰ ਚੌਵੀ ਜਮ੍ਹਾਂ ਹੋ ਗਿਆ, ਦੋ ਹਜ਼ਾਰ ਪੱਚੀ ਚ ਠੀਕ ਕਰ ਲਓ। ਹੁਣ ਦੋ ਹਜ਼ਾਰ ਛੱਬੀ ਸਤਾਈ ਆ ਗਈ, ਅਨਮੋਲ ਕਾ ਚਿੰਤਾ ਨਾ ਕਰ, ਤੈਨੂੰ ਜ਼ਮਾਨਤ ਜ਼ਬਤ ਕਰਵਾ ਕੇ ਤੇਰੀ ਪਾਰਟੀ ਤੈਨੂੰ ਟਿਕਟ ਦਿੰਦੀ ਨਹੀਂ, ਠੀਕ ਹੈ ਨਾ? ਤੈਨੂੰ ਮੰਤਰੀ ਪਦ ਤੋਂ ਲਾਹਤਾ, ਉਹ ਤੈਨੂੰ ਕਿਉਂ ਲਾਇਆ ਤੈਨੂੰ ਸਭ ਪਤਾ Anmol Gagan Maan. ਪਰ ਮੇਰੀ ਆਪ ਜੀ ਨੂੰ ਬੇਨਤੀ ਹੈ ਵੀ ਦੋ ਹਜ਼ਾਰ ਸਤਾਈ ਚ ਜੇ ਟਿਕਟ ਮਿਲ ਗਈ ਨਾ, ਤੇ ਮੈਂ ਤਾਂ ਇੱਛਾ ਰੱਖਦਾ ਟਿਕਟ ਮਿਲੇ, ਜ਼ਮਾਨਤ ਜ਼ਬਤ ਕਰਾ ਕੇ ਤੈਨੂੰ ਜਿਹੜੇ kharar ਵਾਸੀ ਤੈਨੂੰ ਘਰ ਨੂੰ ਵਾਪਸ ਭੇਜਣਗੇ। Anmol Gagan Maan ਜਿਹੜੀ ਸਾਡੀ, ਚਲੋ ਸਾਡੀ ਤਾਂ ਛੋਟੀ ਭੈਣ ਹੀ ਲੱਗਦੀ ਹੈ, ਉਮਰ ਚ ਮੇਰੇ ਤੋਂ ਬਹੁਤ ਛੋਟੀ ਹੈ, ਠੀਕ ਹੈ, ਐਮ ਐਲ ਏ ਹੈਗੀ ਹੈ। ਮੇਰੀ Anmol Gagan Maan ਨੂੰ ਬੇਨਤੀ ਵੀ ਹੈ ਤੇ ਸਭ ਲੋਕਾਂ ਕੇ ਚੈਲੰਜ ਵੀ ਹੈ। Anmol Gagan Maan, ਆਪ ਜੀ kharar ਵਿਧਾਨ ਸਭਾ ਦੇ ਐਮ ਐਲ ਏ ਹੋ, ਸ਼ਰਤ ਲਾ ਲਓ, ਮੈਂ ਸ਼ਰਤ ਲਾਨਾ ਕਿ ਤੁਸੀਂ ਬਿਨਾਂ ਡਰਾਈਵਰ, ਬਿਨਾਂ ਗਨਮੈਨ ਔਰ ਬਿਨਾਂ ਗੂਗਲ ਲੋਕੇਸ਼ਨ ਦੇ kharar ਵਿਧਾਨ ਸਭਾ ਘੁੰਮ ਕੇ ਦਿਖਾ ਦਿਓ। kharar ਵਿਧਾਨ ਸਭਾ ਬੜੀ ਦੂਰ ਦੀ ਗੱਲ ਹੈ, ਤੁਸੀਂ kharar ਸ਼ਹਿਰ 'ਚ ਘੁੰਮ ਕੇ ਦਿਖਾ ਦਿਓ, ਤੁਸੀਂ ਆਪਣੇ ਘਰ ਤੋਂ ਨਿੱਜਰ ਰੋਡ ਜਾ ਕੇ ਦਿਖਾ ਦਿਓ, ਠੀਕ ਹੈ, ਤੁਸੀਂ ਆਪਣੇ ਘਰ ਤੋਂ ਦਰਪਣ ਸਿਟੀ ਜਾ ਕੇ ਦਿਖਾ ਦਿਓ, ਜਮਨਾ ਅਪਾਰਟਮੈਂਟ ਜਾ ਕੇ ਦਿਖਾ ਦਿਓ, ਜੇ ਟੀ ਪੀ ਐਲ ਜਾ ਕੇ ਦਿਖਾ ਦਿਓ, ਐਸ ਬੀ ਪੀ ਗ੍ਰੀਨ ਜਾ ਕੇ ਦਿਖਾ ਦਿਓ, ਸ਼ਿਵਾਲਿਕ ਸਿਟੀ ਜਾ ਕੇ ਦਿਖਾ ਦਿਓ, ਸਨੀ ਇਨਕਲੇਵ ਦੇ ਜਿਹੜੇ ਅਲੱਗ-ਅਲੱਗ ਸੈਕਟਰਸ ਹੈ ਉਹਨਾਂ ਜਾ ਕੇ ਦਿਖਾ ਦਿਓ। ਤੁਸੀਂ ਨਹੀਂ ਜਾ ਸਕਦੇ, ਤੁਹਾਨੂੰ ਪਤਾ ਹੀ ਨਹੀਂ। ਪਤਾ ਉਹਨੂੰ ਹੁੰਦਾ ਹੈ ਜਿਹਨੂੰ ਲੋਕਾਂ ਦੀ ਫਿਕਰ ਹੁੰਦੀ ਹੈ, ਪਤਾ ਉਹਨੂੰ ਹੁੰਦਾ ਹੈ ਜਿਹਨੂੰ ਲੋਕਾਂ ਦਾ ਦੁੱਖ ਦਰਦ ਹੁੰਦਾ ਹੈ, ਪਤਾ ਉਹਨੂੰ ਨਹੀਂ ਹੁੰਦਾ ਜਿਹੜਾ ਚੁਟਕੀਆਂ 'ਚ ਪਾ ਕੇ ਲੋਕਾਂ ਨੂੰ ਭਰਮਾ ਕੇ ਸੱਤਾ ਲੈ ਲੈਂਦੇ ਔਰ ਬਾਅਦ 'ਚ ਉੜ ਜਾਂਦੇ ਨੇ, ਗਾਇਬ ਹੋ ਜਾਂਦੇ ਨੇ।
Thank you so much sir, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਚੰਗਾ ਲੱਗਿਆ। ਉਮੀਦ ਕਰਦੇ ਹਾਂ ਕਿ ਜਿਹੜਾ kharar ਦਾ ਜੋ ਹਾਲ ਹੈ ਉਹ ਜਲਦ ਜਿਹੜਾ ਕਿ ਠੀਕ ਹੋ।
ਧੰਨਵਾਦ ਜੀ। ਬਾਕੀ ਦਰਿਆ ਦੀ ਕੈਂਪੇਨ ਬੜੀ ਚੰਗੀ ਹੈ, ਲੋਕਾਂ ਦੀ ਆਵਾਜ਼ ਬਣੇ ਹੋ, ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਉਮੀਦ ਕਰਦਾ ਤੁਸੀਂ ਐਵੇਂ ਹੀ ਲੋਕ ਪੱਖੀ ਹੋ ਕੇ ਜਿਹੜਾ ਹੈਗਾ ਮੁੱਦੇ ਚੱਕਦੇ ਰਹੋਗੇ, ਤੇ ਜੇ ਦੋ ਹਜ਼ਾਰ ਸਤਾਈ ਚ ਭਾਜਪਾ ਦੀ ਸਰਕਾਰ ਬਣੀ ਤਾਂ ਵੀ ਤੁਸੀਂ ਲੋਕ ਪੱਖੀ ਹੋ ਕੇ ਸਾਡੇ ਖਿਲਾਫ ਖੜਨਾ ਖੜੇ ਰਹੋ, ਪਰ ਲੋਕ ਪੱਖੀ ਹਮੇਸ਼ਾ ਬਣਾ ਰਹੇ ਹੋ।
Thank you. ਸੋ ਇਹ ਸਨ ਸਾਡੇ ਨਾਲ Vineet Joshi ਸੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ kharar ਨੂੰ ਲੈ ਕੇ। ਸੋ ਅੱਗੇ ਹੋਰ ਵੀ kharar ਦੇ ਜਿੰਨੇ ਮੁੱਦੇ ਹੋਣਗੇ ਤੁਹਾਡੇ ਤੱਕ ਲੈ ਕੇ ਆਵਾਂਗੇ, ਲੋਕਾਂ ਦੀ ਆਵਾਜ਼ ਜਿਹੜੀ ਹੈ ਤੁਹਾਡੇ ਤੱਕ ਪਹੁੰਚਾਵਾਂਗੇ। ਉਦੋਂ ਤੱਕ ਲਈ ਮੈਨੂੰ ਹਰਪ੍ਰੀਤ ਕੌਰ ਤੇ ਕੈਮਰਾਮੈਨ ਬਿੰਦਰ ਨੂੰ ਜਾਣ ਦੀ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ ਪੰਜ Dariya News.